ਰੱਬ ਤਾਂ ਸਾਡੀ ਸੁਣਦਾ ਹੀ ਨਹੀਂ ਜੀ। ਤੁਸੀਂ ਉਹਨੂੰ ਸੁਣਾਉਣਾ ਚਾਹੁੰਦੇ ਹੋ ਕਿ ਮੇਰੀ ਗੱਲ ਸੁਣ, ਰੱਬ ਸਾਡੀ ਗੱਲ ਮੰਨੇ। ਗੁਰੂ ਨਾਨਕ, ਤੁਸੀਂ ਉਹਦੀ ਗੱਲ ਮੰਨੋ, ਉਹਦੇ ਹੁਕਮ 'ਚ ਜੀਓ, ਫਿਰ ਕੀ ਹੋਏਗਾ? ਫਿਰ ਸਚਿਆਰੇ ਹੋਵੋਗੇ, ਫਿਰ ਪਾਤਸ਼ਾਹ ਹੋ ਜਾਓਗੇ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਜੇ ਤੁਸੀਂ ਉਹਦੀ ਗੱਲ ਮੰਨੋਗੇ, ਤੁਸੀਂ ਰਾਜੇ ਪਾਤਸ਼ਾਹ ਹੋ ਜਾਓਗੇ, ਕਿਉਂਕਿ ਅੰਦਰ ਸੰਤੋਖ ਹੈ, ਅੰਦਰ ਸਬਰ ਹੈ, ਅੰਦਰ ਸਮਝ ਆ ਗਈ ਕਿ ਸਭ ਕੁਝ ਤੇ ਉਹਦਾ ਆ। ਜਦੋਂ ਤੱਕ ਮੇਰਾ ਆ, ਮੇਰੇ ਮਨ 'ਚ ਟੈਨਸ਼ਨ ਹੈ। ਇਸ ਕਰਕੇ ਫਿਰ ਸਾਡੇ ਮੂੰਹੋਂ ਗੱਲਾਂ ਵੀ ਇਹੀ ਨਿਕਲਦੀਆਂ, ਰੱਬ ਸਾਡੇ ਤੋਂ ਨਾਰਾਜ਼, ਸਾਡੀ ਗੱਲ ਨਹੀਂ ਮੰਨਦਾ, ਅਸੀਂ ਇੰਨੇ ਪਾਠ ਕਰਦੇ ਹਾਂ। ਇਹ ਗਲਤ ਫੀਡ ਕੀਤਾ ਹੋਇਆ ਸਾਡੇ ਮਨ 'ਚ ਕਿ ਜਿਹੜਾ ਸਾਡੀ ਗੱਲ ਮੰਨੇਗਾ, ਫਿਰ ਕਹਾਂਗੇ ਰੱਬ ਚੰਗਾ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਜਦੋਂ ਤੇ ਕੋਈ ਚੰਗਾ ਮਿਲ ਜਾਏ, ਅਸੀਂ ਕਹਿੰਦੇ ਰੱਬ ਬੜਾ ਚੰਗਾ, ਤੇ ਜਦੋਂ ਕੋਈ ਨਹੀਂ ਮਿਲਿਆ, ਅਸੀਂ ਕਹਿੰਦੇ ਰੱਬ ਨੇ ਬੜੀ ਮਾੜੀ ਕਰ ਦਿੱਤੀ। ਤੋ ਜਿਹੜੇ ਤੁਹਾਨੂੰ ਦੁਨੀਆ ਦੇ ਵਿੱਚ ਗੁੰਮਰਾਹ ਕਰ ਰਹੇ ਸੀ ਕਿ ਆਹ ਕੰਮ ਕਰੋ, ਰੱਬ ਤੁਹਾਡੀ ਆਹ ਗੱਲ ਮੰਨ ਲੇਗਾ, ਆਹ ਮਰਜ਼ੀ ਪੂਰੀ ਹੋ ਜਾਏਗੀ, ਉਹਨਾਂ ਸਾਰਿਆਂ ਤੋਂ ਗੁਰੂ ਨਾਨਕ ਨੇ ਤੋੜ ਦਿੱਤਾ ਕਿ ਇਹਨਾਂ ਨੂੰ ਛੱਡੋ, ਇਹ ਤੁਹਾਨੂੰ ਲੁੱਟ ਰਹੇ ਨੇ। They are exploiting you because you are becoming a slave of your desires, and because ਤੁਹਾਡੀ desires ਵਾਸਤੇ you go to different places and do prayers. ਫਿਰ ਉਹਦੇ ਸਰਵੈਂਟ ਬਣ ਕੇ ਤੁਸੀਂ ਉਹੀ ਸਭ ਕੁਝ ਕਰੀ ਜਾਂਦੇ ਜੋ ਬੰਦਾ ਕਰਾ ਰਿਹਾ ਹੈ। ਆਪਣੀ ਗੱਲ ਰੱਬ ਨੂੰ ਨਾ ਮਨਾਓ, ਰੱਬ ਦੀ ਗੱਲ ਮੰਨਣੀ ਸ਼ੁਰੂ ਕਰੋ। ਬਾਣੀ ਸ਼ੁਰੂ ਹੀ ਉੱਥੋਂ ਕੀਤੀ, ਹੁਕਮ ਰਜ਼ਾਈ ਚੱਲਣਾ ਨਾਨਕ।